ਆਰਾਮ ਨਾਲ ਗੱਲ ਕਰੀਏ ਹਨਾ, ਜ਼ਿੰਮੇਦਾਰ ਬਣ ਕੇ ਗੱਲ ਕਰੋ। ਤੁਸੀਂ ਪਹਿਲਾਂ ਵੀ ਸਾਨੂੰ ਉਦੋਂ ਤਿੰਨ ਵੇਲੇ ਵੀ ਬੜਾ ਧਮਕੀਆਂ ਦਿੱਤੀਆਂ ਸੀ।
ਬਿਲਕੁਲ ਬਿਲਕੁਲ।
ਵਪਾਰੀਆਂ ਵਾਲੀ ਜ਼ਬਾਨ ਰੱਖੋ, ਗੁੰਡਿਆਂ ਵਾਲੀ ਨਾ ਕਰੋ।
ਨਹੀਂ ਨਹੀਂ, ਤੁਹਾਡੇ ਤੁਹਾਡੇ ਗੁੰਡਿਆਂ ਦੀ ਜਵਾਬ ਤੁਹਾਡੇ ਤੇ ਲੱਖੇ ਸਿਧਾਣੇ ਦੀ ਸੀਗੀ।
ਕਿਹੜਾ ਕੀ ਬੋਲਿਆ ਸੀ ਉਹਨੇ?
ਕਹਿੰਦਾ ਆਹ ਬੰਦੇ ਨੂੰ ਮੈਂ ਜੁੱਤੀ ਸਾਫ਼ ਕਰਾਊਗਾ, ਜਿਹੜਾ ਮੇਰੀ ਵੀਡੀਓ ਦਿਖਾ, ਕਹਿੰਦਾ ਜੁੱਤੀ ਸਾਫ਼ ਕਰਾਊਂਗਾ।
ਉਹਨੇ ਕੀ ਬੋਲਿਆ ਸੀ? ਬਾਅਦ ਚ ਕਿਹਾ, ਬਾਅਦ ਚ ਬਾਅਦ ਚ ਕਿਹਾ।
ਪਹਿਲਾਂ ਬੋਲਿਆ, ਪਹਿਲਾਂ ਬੋਲਿਆ, ਪਹਿਲਾਂ ਬੋਲਿਆ, ਪਹਿਲਾਂ ਬੋਲਿਆ, ਪਹਿਲਾਂ ਬੋਲਿਆ, ਪਹਿਲਾਂ ਮੈਂ ਬੋਲਿਆ ਬਲੈਕ ਮੇਲਰ ਹੈ।
ਨਹੀਂ ਨਹੀਂ, ਇੱਕ ਮਿੰਟ, ਬਾਅਦ ਚ ਬੋਲਿਆ, ਬਾਅਦ ਚ ਬੋਲਿਆ। ਤੂੰ ਬੋਲਿਆ ਹਾਂ, ਬਲੈਕਮੇਲਰ ਕਿੱਥੇ ਵੇਖ ਲਈ ਤੂੰ?
ਮੈਂ ਹੁਣ ਵੀ ਕਹਿੰਦਾ ਬਲੈਕ ਮੇਲਰ ਹੈ, ਹੁਣ ਵੀ ਕਹਿੰਦਾ ਬਲੈਕ ਮੇਲਰ ਹੈ, ਅੱਜ ਵੀ ਕਹਿੰਦਾ ਬਲੈਕ ਮੇਲਰ ਹੈ, ਅੱਜ ਵੀ ਕਹਿੰਦਾ ਬਲੈਕ ਮੇਲਰ ਹੈ।
ਉਹਦੀ ਬਲੈਕਮੇਲਿੰਗ, ਤੂੰ ਉਹਦੀ ਬਲੈਕਮੇਲਿੰਗ ਕਿੱਥੇ ਵੇਖ? ਇੱਧਰ ਕਰੀ ਬਲੈਕਮੇਲਿੰਗ। ਅੱਛਾ, ਮੈਨੂੰ ਇੱਕ ਦੱਸੋ, ਜੇ ਥੋਤੋਂ ਪੈਸੇ ਲਏ ਆ ਉਹਨੇ?
ਅੱਜ ਸ਼ਹਿਰ ਦੇ ਵਿੱਚ ਮੈਂ ਦੱਸਦਾ, ਅੱਜ ਸ਼ਹਿਰ ਦੇ ਵਿੱਚ ਚਾਰ ਸੌ ਇੰਡਸਟਰੀ ਚੱਲਦੀ ਹੈ, ਸਿਰਫ ਇਹਨਾਂ ਨੂੰ ਸੀਟੀਵੀ ਆਂਦਾ, ਇਹਨਾਂ ਨੂੰ ਸੀਟੀਵੀ ਦਿਖਦਾ, ਹੋਰ ਕੁਝ ਨਹੀਂ ਦਿਖਦਾ।
ਇੱਕ ਮਿੰਟ, ਇੱਕ ਮਿੰਟ, ਹੌਲੀ, ਆਰਾਮ ਨਾਲ, ਆਰਾਮ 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 ਨਾਲ। ਓਏ ਆਰਾਮ ਨਾਲ ਜੀ,
ਇੱਕ ਨੂੰ ਸੀਟੀਵੀ ਦਿਖਦਾ, ਹੋਰ ਕੁਝ ਨਹੀਂ ਦਿਖਦਾ। ਚਾਰ ਸੌ ਇੰਡਸਟਰੀ ਸ਼ਹਿਰ ਡਾਈਂਗ ਹੋਰ ਚੱਲਦੀ, ਉਹ ਨਹੀਂ ਦਿਖਦੀ ਇਹਨਾਂ ਨੂੰ। ਉਹ ਰਿਸ਼ਤੇਦਾਰ ਆ ਇਹਨਾਂ ਦੇ, ਉਹ ਇਹਨਾਂ ਦੇ ਰਿਸ਼ਤੇਦਾਰ ਹੈ,
ਇੱਧਰ ਕਰੋ, ਇੱਧਰ ਕਰਿਓ ਜੇ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਗੱਲ ਸੁਣ, ਤੂੰ ਬੋਲਣ ਵਾਲਾ।
ਉਹ ਰਿਸ਼ਤੇਦਾਰ ਆ ਸਾਰੇ ਇਹਨਾਂ ਦੇ।
ਇੱਕ ਮਿੰਟ ਦੱਸਿਓ ਜੇ, ਤੁਹਾਨੂੰ ਉਹਨੇ ਬਲੈਕਮੇਲਿੰਗ ਲਈ ਫੋਨ ਕੀਤਾ ਸੀ?
ਭਾਜੀ, ਚਾਰ ਸੌ ਇੰਡਸਟਰੀ ਸ਼ਹਿਰ ਚੱਲਦੀ, ਮੇਰੀ ਗੱਲ ਦਾ ਜਵਾਬ ਦੇ ਦਿਓ ਮਾਨ ਸਾਹਿਬ।
ਭਾਈ ਆ ਪਾਣੀ ਪਹਿਲਾਂ ਮੇਰੀ ਗੱਲ, ਮੈਂ ਦੇਊਂਗਾ, ਮੈਂ ਦੇਊਂਗਾ, ਪਹਿਲਾਂ ਜਵਾਬ ਦੱਸ।
ਚਾਰ ਸੌ
ਤੈਨੂੰ ਲੱਖੇ ਸਿਧਾਣੇ ਨੇ ਬਲੈਕਮੇਲਿੰਗ ਲਈ ਫੋਨ ਕੀਤਾ ਸੀ?
ਭਾਜੀ ਫੋਨ ਦਿਖਦਾ ਪਿਆ, ਰੋਜ਼ ਤੰਗ ਕਰਦਾ ਤੁਸੀਂ। ਸਿਰਫ ਸੀ ਨੌ ਕਰੋੜ ਲੀਟਰ ਪਾਣੀ, ਨੌ ਕਰੋੜ ਲੀਟਰ ਪਾਣੀ, ਨੌ ਕਰੋੜ ਲੀਟਰ ਪਾਣੀ।
ਸੁਣ ਲਈ ਗੱਲ ਆ, ਸੁਣ ਲਈ ਤੇ ਨਹੀਂਗਾ ਆ ਪੰਜ ਕਰੋੜ ਲੀਟਰ ਨਹੀਂਗਾ।
ਹੋਰ ਪਾਣੀ ਸ਼ਹਿਰ ਦਾ ਬੰਦਾ, ਨੌ ਜ਼ਿਲ੍ਹਿਆਂ ਦਾ ਪਾਣੀ ਬੰਦਾ ਹੈ, ਬੱਤੀ ਦਾ ਪਾਣੀ ਬੰਦਾ ਇਹ ਚ।
ਆਰਾਮ ਨਾਲ, ਆਰਾਮ ਨਾਲ ਕਰੋ, ਆਰਾਮ ਨਾਲ, ਕਾਲੀ ਕਾਲੀ ਨਾ ਕਰੋ।
ਤੁਹਾਨੂੰ ਬੱਤੀ ਦਾ ਕਿਉਂ ਇਤਰਾਜ਼ ਨਹੀਂ? ਬੱਤੀ ਦਾ ਤੁਹਾਨੂੰ ਕਿਉਂ ਇਤਰਾਜ਼ ਨਹੀਂ ਜੀ?
ਆ ਪੰਜ ਕਰੋੜ ਲੀਟਰ ਹੈ ਕਿ ਨਹੀਂ?
ਭਾਜੀ, ਤੁਹਾਨੂੰ ਬੱਤੀ ਦਾ ਕਿਉਂ ਇਤਰਾਜ਼ ਨਹੀਂ?
ਅਸੀਂ ਸਾਰੇ ਯਾਰ ਐਨਾ ਬੁੜਕਣਾ, ਆਰਾਮ ਨਾਲ ਗੱਲ ਕਰ, ਮੈਂ ਆਰਾਮ ਨਾਲ ਕਰ।
ਤੁਸੀਂ ਬੱਤੀ, ਤੁਹਾਨੂੰ ਬੱਤੀ ਦਾ ਹੀ ਬੰਦ ਕਰਾਓ। ਚਲੋ ਚੱਲੀਏ, ਬੱਤੀ ਚੱਲੀਏ, ਚਲੋ ਚੱਲੀਏ, ਬੱਤੀ ਬੱਤੀ ਵੀ ਚੱਲੀਏ।
ਓਏ ਅਸੀਂ ਸਾਰੇ ਜਾਂਦੇ ਆ, ਸੁਣ ਲੈ ਗੱਲ, ਜਿੱਥੇ ਡਾਈਂਗ ਆ ਨਾ ਪਿੰਗਲਾੜੇ ਕੋਲੇ, ਉੱਥੇ ਵੀ ਗਏ ਆ।
ਜਾਣਾ ਚਾਹੀਦਾ ਹੈ।
ਅਸੀਂ ਸਾਰੇ ਪੰਜਾਬ 'ਚ ਜਾਂਦੇ ਆ। ਤੁਸੀਂ ਇੱਥੋਂ ਔਰ ਤੁਸੀਂ ਕਿਉਂ?
ਸਾਨੂੰ ਇਸੇ ਸਾਨੂੰ ਸਾਨੂੰ ਇਹਦੇ ਨਾਲ ਹੀ ਪ੍ਰੋਬਲਮ ਹੈ, ਹੋਰ ਕਿਤੇ ਡਾਈ ਇੰਡਸਟਰੀ ਨਾਲ ਪ੍ਰੋਬਲਮ ਨਹੀਂ ਹੈਗੀ।
ਓਏ ਇਹ ਪਤਾ ਕਿਉਂ ਨਹੀਂ ਜਾਂਦੇ?
ਟੈਸਟਿੰਗ ਕਰਾਓ, ਟੈਸਟਿੰਗ ਕਰਾਓ, ਹੁਣੀ ਲਾਈਵ ਟੈਸਟ ਕਰਾਓ, ਹੁਣੀ ਟੈਸਟਿੰਗ ਕਰਾਓ।
ਕਿਉਂਕਿ ਪੰਜਾਬ ਨੂੰ ਮਾਰ ਰਹੇ ਨੇ। ਇੱਕ ਮਿੰਟ, ਇਹ ਗੱਲ ਦੱਸੋ, ਇੱਕ ਮਿੰਟ।
ਮੈਂ ਵੀਡੀਓ ਸਾਹਮਣੇ ਕਹਿੰਦਾ, ਹੁਣੀ ਲੈਬ ਮੰਗਾਓ, ਹੁਣੀ ਪੋਲੂਸ਼ਨ ਪ੍ਰੋਬਲਮ ਸਾਰੇ ਦਾ ਲਾਈਵ ਟੈਸਟ ਕਰਾਓ।
ਓਏ ਤੁਹਾਨੂੰ ਬਲੈਕਮੇਲ ਇਹਨਾਂ ਨੇ ਦੱਸਿਆ, ਬਲੈਕਮੇਲਿੰਗ ਵਾਲੀ ਗੱਲ?
ਬਿਲਕੁਲ ਹਜ਼ਾਰ ਪਰਸੈਂਟ ਬਲੈਕ ਮੇਲਰ ਹੈ, ਹਜ਼ਾਰ ਪਰਸੈਂਟ ਬਲੈਕ ਮੇਲਰ ਹੈ।
ਦੱਸ ਕਿੱਥੇ ਫੋਨ ਆਇਆ ਤੈਨੂੰ? ਓਏ ਦੱਸ ਤਾਂ ਦੇ,
ਮਤਲਬ ਹੀ ਇਹਦਾ ਮਤਲਬ ਹੀ ਉਹਦਾ ਕੀ ਹੈ ਇੱਕ ਬੰਦੇ ਨੂੰ ਤੰਗ ਕਰਨਾ? ਮਤਲਬ ਹੀ ਕੀ ਹੈ ਉਹਦਾ ਫਿਰ?
ਦੱਸੋ ਵੀ ਕਿਹੜੇ ਇੱਕ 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 ਬੰਦਾ ਕਿਹੜਾ?
ਚਾਰ ਸੌ ਢਾਈ ਦਾ ਨਾਮ ਤੁਸੀਂ ਕਿਉਂ ਨਹੀਂ ਲੈਂਦੇ? ਤੁਸੀਂ ਚਾਰ ਸੌ ਢਾਈ ਦਾ ਨਾਮ ਕਿਉਂ ਨਹੀਂ ਲੈਂਦੇ?
ਹੁਣ ਵੇਖ ਲਿਆ, ਆ ਵੇਖ ਲਿਆ।
ਪੰਜਾਬ 'ਚ ਪੂਰੀ ਡਾਈ ਇੰਡਸਟਰੀ ਚੱਲਦੀ, ਉਹਦਾ ਨਾਂ ਕਿਉਂ ਨਹੀਂ ਲੈਂਦੇ?
ਇਹ ਆਂਦੇ ਇੱਕ ਇਹ ਕੀ?
ਤੁਹਾਨੂੰ ਜਲੰਧਰ ਦੀ ਇੰਡਸਟਰੀ ਕਿਉਂ ਨਹੀਂ ਦਿਖਦੀ? ਤੁਹਾਨੂੰ ਅੰਮ੍ਰਿਤਸਰ ਦੀ ਕਿਉਂ ਨਹੀਂ ਦਿਖਦੀ? ਤੁਹਾਨੂੰ ਲੁਧਿਆਣੇ ਦੀ ਕਿਉਂ ਦਿਖਦੀ ਹੈ?
ਓਏ ਅਸੀਂ ਅੰਮ੍ਰਿਤਸਰ ਜਾ ਕੇ ਆਏ ਆ, ਅਸੀਂ ਜਾ ਕੇ ਆਏ ਆ।
ਤੁਹਾਨੂੰ ਲੁਧਿਆਣੇ ਦੀ ਕਿਉਂ ਨਹੀਂ ਦਿਖਦੀ? ਤੇ ਤੁਹਾਡਾ ਇੱਕੋ ਸੀਟੀਵੀ ਕਿਉਂ ਦਿਖਦਾ ਹੈ? ਸ਼ਰੇਆਮ ਬਲੈਕ ਮੇਲਰ, ਸ਼ਰੇਆਮ ਬਲੈਕ ਲੱਖਾ ਸਿਧਾਣਾ ਬਲੈਕ ਮੇਲਰ ਮੁਰਦਾਬਾਦ, ਮੁਰਦਾਬਾਦ।
ਇੱਧਰ ਆ, ਇੱਧਰ ਕਰਿਓ ਜੇ। ਆ ਮੈਂ ਐਸਐਸਪੀ ਨੂੰ ਪੁੱਛਣਾ ਚਾਹੁੰਦਾ, ਇੱਕ ਮਿੰਟ ਯਾਰ, ਇੱਕ ਮਿੰਟ, ਇੱਕ ਮਿੰਟ ਖੈਰਾ ਜੀ, ਆ ਖੈਰਾ ਜੀ, ਇੱਕ ਮਿੰਟ। ਆ ਅਸੀਂ ਐਸਐਸਪੀ ਨੂੰ ਐਸਐਸਪੀ ਨੂੰ ਪੁੱਛਣਾ ਚਾਹੁੰਦੇ ਆ ਕਿ ਅਸੀਂ ਇੱਥੋਂ ਦਾ ਕਾਲਿੰਗ ਟਾਈਮ ਦਿੱਤਾ ਹੀ ਪ੍ਰੈਸ ਦਾ, ਤੁਹਾਨੂੰ ਅਸੀਂ ਸੱਦਿਆ, ਇਹ ਗੁੰਡੇ ਬਣ ਕੇ ਕਿਉਂ ਆਏ ਆ ਇੱਥੇ?
ਬਿਲਕੁਲ ਕਰੇ ਭਾਈ ਸਾਹਿਬ, ਤੁਸੀਂ ਤੁਸੀਂ ਬੱਸਾਂ ਨੇ ਬਜਲੀ ਕਿਉਂ ਪਾਈ?
ਇਹ ਗੁੰਡੇ ਬਣ ਕੇ ਕਿਉਂ ਆਏ ਆ?
ਤੁਸੀਂ ਚੁੱਕ ਰਾਤ ਨੂੰ ਚਾਰ ਵਜੇ ਬਜਰੀ ਕਿਉਂ ਪਾਈ?
ਲਾ ਲਾ ਐਂਡ order.
ਪੁਲਿਸ ਕੋਲ ਐਫ I R ਦਰਜ ਹੈ, ਐਫ I R ਦਰਜ ਹੈ ਬਜਰੀ ਦੀ।
ਓਏ ਓਏ, ਦੂਜਾ ਬੰਦਾ ਆ ਵਿੱਚ ਬੋਲ ਰਿਹਾ ਗੁੰਡਾ ਬਣ ਕੇ।
ਬਜਰੀ ਕਿਉਂ ਪਾਈ? ਬਜਰੀ ਕਿਉਂ ਪਾਈ? ਤੁਸੀਂ ਵੀ ਨਾਲ ਸੀਗੇ ਮਾਨ ਸਾਹਿਬ, ਤੁਸੀਂ ਵੀ ਨਾਲ ਸੀਗੇ, ਫੋਟੋ ਹੈਗੀ ਆ, ਫੋਟੋ ਦਿਖਾ ਕੇ
ਜਦੋਂ ਜਦੋਂ ਕੋਈ ਬੰਦਾ ਅਸੀਂ ਪ੍ਰੈਸ ਅਸੀਂ ਪ੍ਰੈਸ ਸੱਦੀ ਹੈ। ਅਸੀਂ ਕਿਹਾ ਲੈ ਵੀ ਲਾਅ ਐਂਡ ਆਰਡਰ ਸਾਡੇ ਉਲਟ ਪੈਂਦੇ, ਪੁਲਿਸ ਸਾਨੂੰ ਘਰਾਂ ਚੋਂ ਫੜਦੀ ਹੈ ਕਿ ਜੀ ਇਹ ਲਾਅ ਐਂਡ ਆਰਡਰ ਖਰਾਬ ਕਰਦੇ ਆ, ਆਹੀ ਆਂਦੇ ਆ ਨਾ। ਆ ਦੱਸੋ ਕੀ ਹੋ ਰਿਹਾ? ਫਿਰ ਮੈਂ ਆ ਅਸੀਂ ਸਾਰੇ ਬੰਦਿਆਂ ਨੂੰ ਚੁੱਪ ਕਰਾਇਆ, ਖੜ ਜਾ, ਚੁੱਪ ਕਰਾਇਆ। ਚੁੱਪ ਕਰਾ ਕੇ ਮੈਂ ਕਿਹਾ ਆਪਾਂ ਲੌਜੀਕਲ ਗੱਲ ਕਰਦੇ ਆਂ। ਆਹੀ ਕਿਹਾ ਤੁਹਾਡੇ ਸਾਹਮਣੇ, ਆ ਲੌਜੀਕਲ ਗੱਲ ਦਾ ਤਰੀਕਾ ਹੈ।
ਲਾ ਆਰਡਰ ਦੀ
ਪੇਪਰ ਮਿਲ ਇੱਕ ਸੇਤੀਆ ਮਿੱਲ ਤੇ ਗਏ, ਜਗਤ ਜਗਜੀਤ ਗਏ। ਅਸੀਂ ਉਹਨਾਂ ਨੂੰ ਕਿਹਾ ਸੀਮੈਂਟ ਦੀ ਫੈਕਟਰੀ ਨਹੀਂ ਲੱਗਣ ਦਿੱਤੀ, ਪੇਪਰ ਮਿੱਲ। ਹੁਣ ਇਹ ਆਂਦੇ ਤੁਸੀਂ ਰੋਕ ਰਹੇ ਹੋ, ਲਾ ਨਹੀਂ ਰਹੇ। ਆ ਹੁਣੇ ਇੱਕ ਪੰਜਾਬ ਗਵਰਨਮੈਂਟ ਦਾ ਚਿੱਪਾਂ ਵਾਲਾ ਪ੍ਰੋਜੈਕਟ ਆਇਆ, ਅਸੀਂ ਰੋਕਿਆ। ਅਸੀਂ ਕਹਿ ਰਹੇ ਹਾਂ ਇਹਨਾਂ ਨੂੰ ਵੀ, ਅਸੀਂ ਇਹਨਾਂ ਨੂੰ ਵੀ ਬੇਨਤੀ ਕਰ ਰਹੇ ਹਾਂ ਕਿ ਅਸੀਂ ਆਨੇ ਆ ਤੁਸੀਂ ਡਰਾਈਂਗ ਡਾਈ ਲੈ ਆਓ। ਇਹ ਆ- ਤਾਮਿਲਨਾਡੂ ਚ ਦੋ ਹਜ਼ਾਰ ਗਿਆਰਾਂ ਚ ਆ ਗਈ ਹੈ। ਅਸੀਂ ਇਹਨਾਂ ਨੂੰ ਵਾਰੀ-ਵਾਰੀ ਕਹਿ ਰਹੇ ਹਾਂ ਜ਼ੈਡ ਐਲ ਡੀ ਕਰ ਲਓ, ਸਾਡੀ ਤੁਹਾਡੇ ਨਾਲ ਕੋਈ ਦੁਸ਼ਮਣੀ ਨਹੀਂ। ਅਸੀਂ ਵਾਰ-ਵਾਰ ਕਹਿ ਰਹੇ ਹਾਂ ਕਿ ਜਿੰਨੀ ਵੀ ਗ੍ਰੀਨ ਇੰਡਸਟਰੀ ਹੈ, ਜਿੰਨੀ ਵੀ ਵਾਈਟ ਇੰਡਸਟਰੀ ਹੈ, ਉਹ ਜੀ ਸਦਕੇ ਆਵੇ ਸਾਡੇ। ਅਸੀਂ ਜੋ ਅਸੀਂ ਬੋਰੀਆਂ ਵੀ ਚੱਕ ਲਾਂਗੇ ਉਹਦੇ ਨਾਲ, ਪਰ ਜਿਹੜਾ ਪਾਣੀ ਚੌਹਾਨ ਸਾਹਿਬ ਪੰਜਾਬ ਦਾ ਗੰਦਾ ਹੋ ਚੁੱਕਿਆ, ਇੱਕ ਗੱਲ ਸਮਝੋ, ਮੈਂ ਅਸੀਂ ਤੁਹਾਡੇ ਨਾਲ ਲੜਨ ਨਹੀਂ ਆਏ। ਲੜਨ ਦਾ ਕੰਮ ਅਸੀਂ ਬਹੁਤ ਕਰਦੇ ਰਹੇ ਹਾਂ, ਪਰ ਇਹ ਕੰਮ ਨਹੀਂ ਕਰਨ ਆਏ। ਅਸੀਂ ਤੁਹਾਨੂੰ ਇੰਨਾ ਕਹਿ ਰਹੇ ਹਾਂ ਕਿ ਦੱਖਣੀ ਮਾਲਵਾ ਮਰ ਰਿਹਾ। ਹੁਣ ਤੁਸੀਂ ਕਹੋਗੇ ਸਾਨੂੰ ਹੀ ਪਹਿਲਾਂ ਕਿਉਂ? ਮੈਂ ਦੱਸ ਦਿੰਦਾ, ਹਮੇਸ਼ਾ A B C ਹੁੰਦਾ। ਸਭ ਤੋਂ ਪਹਿਲਾਂ ਵੱਡੇ ਦੋਸ਼ੀ ਨੂੰ ਰੋਕੀਦਾ ਕਿ ਭਰਾਵਾ ਬੰਦ ਕਰ ਲਾ।